ਮੇਰਾ ਬਾਪ ਤਾਂ ਲੰਘ ਜਾਂਦਾ ਆ, ਡੰਗਰਾਂ ਦਾ ਸਿਆਪਾ ਮੈਨੂੰ ਕਰਨਾ ਪੈਂਦਾ ਆ।
ਲੈ ਬਾਪ ਕਿੱਥੇ ਆ ਨੀਰਾ ਬੀਜਣਾ ਦਾ?
ਮੈਨੂੰ ਕਾ ਦੱਸ ਕੇ ਗਿਆ।
ਹਾਂ, ਆਹ ਫੋਨ ਮੈਨੂੰ ਕਰਨਾ ਪਊਗਾ। ਆਹ ਨੀਰਾ ਪਤਾ ਮੈਨੂੰ ਇਹ ਬੀਜਣਾ ਪੈਣਾ। ਕਿੱਥੇ ਆ ਤੂੰ? ਐਡਾ ਉੱਕੇ ਨਾ ਇੱਥੇ ਨੀਰਾ ਨਹੀਂ ਬੀਜਣਾ। ਉਹ ਚਾਹ ਲੈ ਕੇ ਮੋਟਰ ਤੇ ਆ ਜਾ ਫਟਾਫਟ।
ਪਾਣੀ ਪਿਆ ਪਤਾ ਡੰਗਰਾਂ ਨੂੰ?
ਹਾਂਜੀ, ਪਿਆਦਾ ਜੀ।
ਚਾਹ ਬਣ ਗਈ?
ਮੰਮਾ ਬਣਾ ਰਹੇ ਤੇ ਜੀ।
ਜਾਂ ਭੱਜ ਕੇ ਜਾ, ਨਾਲ ਤਾਂ ਪਾਣੀ ਦੀ ਬੋਤਲ ਠੰਡੇ ਦੀ, ਨਾਲੇ ਚਾਹ ਗਰਮ ਵਾਲੀ ਉਹ ਚ ਪਵਾ ਲਿਆ ਥਰਮੋਸ ਚ।
ਠੀਕ ਆ ਜੀ। ਠੀਕ ਆ।
ਤੇ ਤਾਈ ਦੀ ਲੈ ਕੇ ਚੱਲੀਏ ਆਪਾਂ ਮੋਟਰ ਤੇ।
ਓਕੇ।
ਆਹ ਲਾਉਂਦਾ ਪਤੰਦਰ, ਇਹ ਗਾਲਾਂ ਵੀ ਕੱਢੂਗਾ ਮੈਨੂੰ ਇਹ। ਆਪਾਂ ਐ ਟਰੈਕਟਰ ਚਲਾਉਣਾ ਹੁਣ, ਟਰੈਕਟਰ ਨੇ ਮੈਨੂੰ ਐ ਦੇਣਾ ਨਹੀਂ ਹੈਗਾ। ਹੱਥ ਨੇ ਨੂੰ ਪਊਏ ਦਾ ਲਾਲਚ ਦੇਣਾ ਪਊਗਾ, ਫੇਰ ਫੜਾਊਗਾ ਮੈਨੂੰ ਇਹ। ਚੱਲ ਲੈ ਬਾਈ, ਚਾਹ ਪੀ ਲੈ ਪਹਿਲਾਂ, ਠੰਡੀ ਹੋ ਜੂਗੀ। ਚਾਹ ਪੀ ਲੈ ਬਾਈ ਓਏ, ਓ ਬਾਈ ਆ ਜਾ, ਚਾਹ ਪੀ ਲੈ, ਆ ਜਾ। ਲੈ ਬਾਈ, ਚਾਹ ਪੀ ਲਿਆ ਕਰਾਂ।
ਕੋਈ ਟਾਈਮ ਆ ਚਾਹ ਦਾ ਕੋਈ ਹੋਰ? ਹੈਂ, ਲੱਗ ਗਿਆ ਹੁਣ ਤੂੰ ਤਾਂ ਰੋਜ਼ ਤੁਰਿਆ ਰਹਿਣਾ।
ਓ ਯਾਰ ਮੈਂ ਗਿਆ ਹੋਇਆ ਦੀ ਬਾਈ ਯਾਰ। ਚੱਲ ਹੁਣ ਐ ਕਰ, ਮੈਂ ਮੈਂ ਟਰੈਕਟਰ ਚਲਾ ਲਾਂ
ਨਾ ਟਰੈਕਟਰ ਨਹੀਂ ਮੈਂ ਫੜਾਉਂਦਾ
ਤੇ ਹੱਥ ਨੇ ਤੈਨੂੰ ਪਊਆ ਪੱਕਾ ਪੱਕਾ ਦੂੰ ਪਊਆ, ਪੀ ਲਾਂਗੇ ਬਾਈ ਬਣ ਕੇ, ਬਾਈ ਬਣ ਕੇ ਚਲਾ ਲੈਣ ਦੇ।
ਨਾ ਨਾ ਨਾ।
ਚਲਾ ਲਾ ਵੀਰੇ। ਚੱਲ ਚੱਲ ਠੀਕ ਆ, ਧੰਨਵਾਦ ਤੇਰਾ ਹੈ।
ਚਲਾ ਲਾ ਬਾਈ, ਚਲਾ ਲਾ। ਲੈ
ਆਏ ਹਾਏ, ਹੁਣ ਲੱਭੂ ਫੋੜ ਦੂੰ।
ਮਸਾਂ ਸਾਲਾ ਚਾਹ ਲੈ ਕੇ ਆਇਆ। ਆ ਸਾਲਾ ਫੁਕਰਾ ਦੇ ਕਿਵੇਂ ਟਰੈਕਟਰ ਚਲਾਉਂਦਾ।
ਸ਼ਾਮ ਹੋ ਗਈ, ਲਿਆ ਤਾਂ ਬਾਈ ਨੂੰ ਪਊਆ, ਨਹੀਂ ਆਕੜੂ ਹੈਗਾ ਵੀ ਇਹੋ ਜਿਹੀ ਆ ਇਹ, ਮਿੰਟ ਲਾਉਂਦਾ ਆਕੜ ਨੂੰ।
ਲੈ ਬਾਈ ਨੂੰ ਪਊਆ ਕਿਹਾ ਤੀ, ਅਧੀਆ ਹੀ ਲਿਆਤਾ, ਅੱਜ ਖੁਸ਼ ਹੋ ਜਾਊਗਾ। ਓਏ ਹੋਰ ਬਾਈ, ਲਾਤਾ ਪਊਆ ਕਿਹਾ ਤੀ, ਤੈਨੂੰ ਵਧੀਆ ਲਿਆਤਾ,
ਹਾਂ ਬਾਈ, ਠੀਕ ਆ ਬਾਈ। ਹਾਂ ਆ ਚੰਗਾ ਤਾਂ ਧੰਨਵਾਦ ਬਾਈ।
ਨਜ਼ਾਰਾ ਆਊਗਾ ਹੁਣ ਤਾਂ।
ਹਾਂ, ਆਊਗਾ ਨਜ਼ਾਰਾ।
ਚੱਲ ਠੀਕ ਆ। ਹੈਂ, ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਜੇ ਕੋਈ ਵੀਡੀਓ 'ਚ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਰਾਹੀਂ ਸੁਝਾਅ ਦਿਓ ਤਾਂ ਕਿ ਅਸੀਂ ਅੱਗੇ ਵਾਸਤੇ ਵਧੀਆ ਸੁਧਾਰ ਕਰ ਸਕੀਏ। ਧੰਨਵਾਦ ਜੀ।